ਹੋਰ ਕੋਈ ਤਾਂ ਭ੍ਰਿਸ਼ਟਾਚਾਰ ਦੀ ਕਾਰਵਾਈ ਤੇ ਹੜਤਾਲ ਨਹੀਂ ਕਰਦਾ। ਪਟਵਾਰੀ, ਕਾਨੂੰਗੋ ਤੇ ਤਹਿਸੀਲਦਾਰ, ਜਦੋਂ ਇਹਨਾਂ ਚੋਂ ਕੋਈ ਭ੍ਰਿਸ਼ਟਾਚਾਰ ਦੇ ਚੱਕਰ 'ਚ ਫੜਿਆ ਜਾਂਦਾ, ਉਦੋਂ ਹੀ ਹੜਤਾਲ ਕਰ ਦਿੰਦੇ ਨੇ।
ਦੋਸਤੋ, ਅੱਜ ਫਿਰ ਤੋਂ ਪੂਰੇ ਪੰਜਾਬ ਵਿੱਚ 7 ਮਾਰਚ ਤੱਕ ਤਹਿਸੀਲਦਾਰਾਂ ਦੀ ਹੜਤਾਲ ਕੀਤੀ ਗਈ ਆ। ਹੜਤਾਲ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਹੋ ਰਹੀ ਆ। ਅੱਜ ਆਪਾਂ ਇਸ ਮੁੱਦੇ ਤੇ ਗੱਲਬਾਤ ਕਰਦੇ ਡਾਕਟਰ ਆਜ਼ਾਦ ਜੀ ਦੇ ਨਾਲ। ਡਾਕਟਰ ਆਜ਼ਾਦ ਜੀ, ਅੱਜ ਜੋ 7 ਮਾਰਚ ਤੱਕ ਤਹਿਸੀਲਦਾਰਾਂ ਦੀ ਹੜਤਾਲ ਕੀਤੀ ਗਈ ਆ, ਇਹ ਕਿੰਨੀ ਕੁ ਸਹੀ ਆ? ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਤਹਿਸੀਲਦਾਰਾਂ ਨੇ ਇਹ ਹੜਤਾਲ ਕੋਈ ਪਹਿਲੀ ਵਾਰ ਨਹੀਂ ਕੀਤੀ। ਇਹ ਜਿਹੜਾ ਰੈਵਨਿਊ ਡਿਪਾਰਟਮੈਂਟ ਆ, ਜਿਹੜਾ ਮਾਲ ਮਹਿਕਮਾ ਹੈ, ਲਗਾਤਾਰ ਇਹ ਹੜਤਾਲਾਂ ਕਰਦਾ ਰਿਹਾ। ਕਦੇ ਪਟਵਾਰੀ ਹੜਤਾਲ ਕਰ ਦਿੰਦੇ ਨੇ, ਕਦੇ ਕਾਨੂੰਗੋ ਹੜਤਾਲ ਕਰ ਦਿੰਦੇ ਨੇ, ਕਦੇ ਤਹਿਸੀਲਦਾਰ ਕਰ ਦਿੰਦੇ ਨੇ। ਭਗਵੰਤ ਮਾਨ ਸਰਕਾਰ ਦੇ ਵਿੱਚ ਕਿੰਨੀ ਵਾਰ ਇੰਜ ਹੋ ਗਿਆ। ਦੇਖੋ, ਹੜਤਾਲ ਕੀਤੀ ਕਿਉਂ ਜਾਂਦੀ ਹੈ? ਜਦੋਂ ਪਟਵਾਰੀ, ਤਹਿਸੀਲਦਾਰ ਜਾਂ ਕਾਨੂੰਗੋ ਹੜਤਾਲ ਕਰਦੇ ਨੇ ਤੇ ਉਹ ਕੋਈ ਸਮਾਜ ਦੇ ਕਿਸੇ ਵੱਡੇ ਮੁੱਦਿਆਂ ਨੂੰ ਲੈ ਕੇ ਨਹੀਂ ਕਰਦੇ, ਉਹ ਸਮਾਜ ਦੇ ਵਿੱਚ ਵਾਪਰ ਰਹੀਆਂ ਗਲਤ ਚੀਜ਼ਾਂ ਨੂੰ ਲੈ ਕੇ ਨਹੀਂ ਕਰਦੇ, ਉਹ ਸਮਾਜ ਦੇ ਵਿੱਚ ਜੋ ਵੱਡੀਆਂ ਵੱਡੀਆਂ ਚੀਜ਼ਾਂ ਗਲਤ ਹੋ ਰਹੀਆਂ, ਉਹਨਾਂ ਮੁੱਦਿਆਂ ਤੇ ਨਹੀਂ ਬੋਲਦੇ। ਹੜਤਾਲ ਕਰਨ ਦੀ ਵਜ੍ਹਾ ਐਤਕੀ ਵੀ ਜੋ ਦੱਸੀ ਜਾ ਰਹੀ ਹੈ, ਉਹ ਇਹ ਹੈ ਕਿ ਵਿਜੀਲੈਂਸ ਵਿਭਾਗ ਭ੍ਰਿਸ਼ਟਾਚਾਰੀਆਂ ਦੇ ਉੱਪਰ ਜਿਹੜੀ ਥੋੜੀ ਬਹੁਤ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਤੇ ਖਫਾ ਹੋ ਕੇ ਤਹਿਸੀਲਦਾਰ ਸਾਹਿਬਾਨਾਂ ਨੇ ਹੜਤਾਲ ਕੀਤੀ ਹੈ। ਦੇਖੋ, ਜਿਹੜਾ ਇਮਾਨਦਾਰ ਤਹਿਸੀਲਦਾਰ ਜਾਂ ਕਾਨੂੰਗੋ ਜਾਂ ਪਟਵਾਰੀ ਹੈ, ਉਹਨੂੰ ਮੈਂ ਸਲੂਟ ਕਰਾਂਗਾ, ਕਿਉਂਕਿ ਦੋਸ਼ ਜਨਤਾ ਦੇ ਵਿੱਚ ਬਹੁਤ ਵੱਡੇ ਨੇ ਇਸ ਮਹਿਕਮੇ ਤੇ। ਲੋਕ ਕਹਿੰਦੇ ਨੇ ਵੀ ਇੰਨੀ ਵੱਡੀ, ਇੰਨੀ ਰਿਸ਼ਵਤ ਚੱਲਦੀ ਹੈ ਵੀ ਛੱਡ ਹੀ ਗੱਲਾਂ ਦਿਓ। ਜੇਕਰ ਤੁਸੀਂ 100 ਬੰਦੇ ਤੋਂ ਪੁੱਛੋ ਨਾ ਵੀ ਕੀ ਪਟਵਾਰੀ, ਕਾਨੂੰਗੋ ਜਾਂ ਤਹਿਸੀਲਦਾਰ ਇਹ ਰਿਸ਼ਵਤ ਦਾ ਪੈਸਾ ਖਾਂਦੇ ਨੇ, ਤਾਂ 100 ਦਾ 100 ਹੀ ਜਾਂ 100 ਚੋਂ 99 ਬੰਦੇ ਜਿਨ੍ਹਾਂ ਦਾ ਵਾਹ ਪਿਆ, ਉਹ ਕਹਿਣਗੇ ਵੀ ਖਾਂਦੇ ਨੇ। ਹੁਣ ਮੈਂ ਜਿਹੜੇ ਤਹਿਸੀਲਦਾਰ ਸਾਹਿਬ ਨੇ, ਮੈਂ ਪਹਿਲਾਂ ਕਹਿ ਦਿਆਂ, ਜਿਹੜਾ ਕੋਈ ਇਮਾਨਦਾਰ ਤਹਿਸੀਲਦਾਰ ਹੈ, ਜਿਹਨੇ ਹਰਾਮ ਦਾ ਪੈਸਾ ਕਦੇ ਖਾਧਾ ਨਹੀਂ, ਜਿਹੜਾ ਕੋਈ ਇਮਾਨਦਾਰ ਕਾਨੂੰਗੋ ਪਟਵਾਰੀ ਹੈ, ਜਿਹਨੇ ਹਰਾਮ ਦਾ ਪੈਸਾ ਤਨਖਾਹ ਤੋਂ ਬਿਨਾਂ ਖਾਧਾ ਨਹੀਂ, ਮੇਰੇ ਨਾਲ ਸੰਪਰਕ ਕਰੋ, ਅਸੀਂ ਤੁਹਾਡੀ ਇੰਟਰਵਿਊ ਕਰਾਂਗੇ। ਇਹੋ ਜਿਹੇ ਇਮਾਨਦਾਰ ਬੰਦਿਆਂ ਦੀ ਸਾਨੂੰ ਬਹੁਤ ਕਦਰ ਹੈ। ਪਰ ਤੁਹਾਨੂੰ ਹੀ ਸਭ ਤੋਂ ਵੱਧ ਤਕਲੀਫ ਕਿਉਂ ਹੈ? ਭ੍ਰਿਸ਼ਟਾਚਾਰ ਦੇ ਮੁੱਦੇ ਤੇ ਹੋਰ ਵੀ ਮਹਿਕਮਿਆਂ 'ਚ ਛਾਪੇ ਵੱਜੇ, ਕਿੰਨੇ ਏਐਸਆਈ, ਪੁਲਿਸ ਵਾਲੇ, ਥਾਣੇਦਾਰ ਭ੍ਰਿਸ਼ਟਾਚਾਰ 'ਚ ਫੜੇ ਗਏ ਨੇ, ਕਿੰਨੇ ਹੋਰ ਮਹਿਕਮਿਆਂ 'ਚ ਕਲਰਕ ਫੜੇ ਗਏ ਨੇ, ਅਫਸਰ ਫੜੇ ਗਏ ਨੇ। ਹੋਰ ਕੋਈ ਤਾਂ ਭ੍ਰਿਸ਼ਟਾਚਾਰ ਦੀ ਕਾਰਵਾਈ ਤੇ ਹੜਤਾਲ ਨਹੀਂ ਕਰਦਾ। ਪਟਵਾਰੀ, ਕਾਨੂੰਗੋ ਤੇ ਤਹਿਸੀਲਦਾਰ, ਜਦੋਂ ਇਹਨਾਂ ਚੋਂ ਕੋਈ ਭ੍ਰਿਸ਼ਟਾਚਾਰ ਦੇ ਚੱਕਰ 'ਚ ਫੜਿਆ ਜਾਂਦਾ, ਉਦੋਂ ਹੀ ਹੜਤਾਲ ਕਰ ਦਿੰਦੇ ਨੇ। ਪਹਿਲਾਂ ਪਟਵਾਰੀਆਂ ਨੇ ਹੜਤਾਲ ਰੱਖੀ ਹੈ। ਮੈਂ ਕਹਿੰਦਾ ਤੁਸੀਂ ਲੋਕਾਂ ਦੇ ਵਿੱਚ ਆਪਦਾ ਅਕਸ ਸੁਧਾਰੋ ਪਹਿਲਾਂ।
ਦੇਖੋ, ਲੋਕ ਕੀ ਕਹਿੰਦੇ ਨੇ ਤੁਹਾਡੇ ਬਾਰੇ, ਕਦੀ ਇਹ ਦੱਸਿਓ ਨਾ ਵੀ ਮੈਂ ਇਸ ਮਹਿਕਮੇ 'ਚ ਆਹ ਕੰਮ ਕਰਦਾ, ਤੇ ਫਿਰ ਪਬਲਿਕ ਤੋਂ ਪੁੱਛ ਕੇ ਵੇਖਿਓ, ਤੁਹਾਨੂੰ ਲੋਕ ਮੂੰਹ ਤੇ ਦੱਸਣਗੇ ਵੀ ਲੋਕ ਤੁਹਾਡਾ ਤਜਰਬਾ। ਵੇਖੋ, ਸਿੱਧੀ ਗੱਲ ਆ, ਵੱਡੀ ਗਿਣਤੀ ਰਜਿਸਟਰੀਆਂ, ਜਿੰਨਾ ਕੁ ਮੇਰਾ ਤਜਰਬਾ ਹੈ, ਰਿਸ਼ਵਤ ਤੋਂ ਬਿਨਾਂ ਨਹੀਂ ਹੁੰਦੀਆਂ ਰਹੀਆਂ।
ਨਹੀਂ ਹੁੰਦੀਆਂ ਜੀ।
ਠੀਕ, ਉੱਤੋਂ ਤੋਂ ਲੈ ਕੇ ਥੱਲੇ ਤੱਕ ਰਿਸ਼ਵਤ ਚੱਲਦੀ ਆ। ਹੁਣ ਜੇਕਰ ਕੋਈ ਤਹਿਸੀਲਦਾਰ, ਪਟਵਾਰੀ ਜਾਂ ਕਾਨੂੰਗੋ ਰਿਸ਼ਵਤ 'ਚ ਫੜਿਆ ਜਾਂਦਾ, ਬਾਕੀ ਹੜਤਾਲ ਕਰਕੇ ਬਹਿ ਜਾਂਦੇ ਨੇ। ਹੁਣ ਲੋਕ ਖੱਜਲ ਖੁਆਰ ਹੋ ਰਹੇ ਨੇ, ਲੋਕਾਂ ਦੀ ਪਰੇਸ਼ਾਨੀ ਹੋ ਰਹੀ ਹੈ ਤੇ ਤਹਿਸੀਲਦਾਰ ਸਾਹਿਬ ਹੜਤਾਲ ਕਰਕੇ ਚਲੇ ਗਏ ਨੇ। ਮੈਂ ਫਿਰ ਵੀ ਕਹਿਣਾ, ਜੇਕਰ ਕੋਈ ਇਮਾਨਦਾਰ ਹੈ ਵੀ ਮੈਂ ਨਹੀਂ ਕਦੇ ਹਰਾਮ ਦੀ ਕਮਾਈ ਖਾਧੀ, ਮੈਂ ਚੈਨਲ ਤੇ ਪੇਸ਼ ਕਰਾਂਗਾ, ਮੈਂ ਆਪਣੇ ਚੈਨਲ ਤੇ ਇੰਟਰਵਿਊ ਕਰਾਂਗਾ, ਨਾਲੇ ਸਲਾਮ ਕਰਾਂਗਾ ਲੋਕਾਂ ਦੇ ਸਾਹਮਣੇ। ਪਰ ਲੋਕਾਂ ਨੇ ਦੱਸ ਦੇਣਾ, ਲੋਕਾਂ ਦੇ ਕਮੈਂਟ ਥੱਲੇ ਆ ਜਾਂਦੇ ਹੁੰਦੇ ਨੇ ਵੀ ਸਾਡੇ ਤੋਂ ਤਾਂ ਇਹਨੇ ਖਾਧਾ। ਜੇ ਹਿੰਮਤ ਹੈ, ਜਿਹੜੇ ਵੀਰ ਤਹਿਸੀਲਦਾਰ 'ਚ ਇਹ ਹਿੰਮਤ ਹੈ, ਪਟਵਾਰੀ ਜਾਂ ਕਾਨੂੰਗੋ 'ਚ ਇਹ ਹਿੰਮਤ ਹੈ ਵੀ ਮੈਂ ਨਹੀਂ ਖਾਂਦਾ ਹਰਾਮ ਦੀ, ਉਹ ਸੰਪਰਕ ਕਰੋ ਸਾਡੇ ਨਾਲ। ਅਸੀਂ ਕਿੰਨੇ ਚੈਨਲਾਂ ਤੇ ਇੰਟਰਵਿਊ ਕਰਾਵਾਂਗੇ ਔਰ ਜਿੰਨੇ ਕੁ ਜੋਗੇ ਹੈਗੇ ਆ ਦਿਲੋਂ ਸਨਮਾਨ ਕਰਾਂਗੇ। ਪਰ ਇੱਥੇ ਸਵਾਲ ਹੁਣ ਭਗਵੰਤ ਮਾਨ ਸਰਕਾਰ ਤੇ ਹੈ। ਭਗਵੰਤ ਮਾਨ ਸਰਕਾਰ ਜਦੋਂ ਵੀ ਹੜਤਾਲ ਹੁੰਦੀ ਰਹੀ ਆ, ਕਦੇ ਵੀ ਸਟੈਂਡ ਲੈ ਕੇ ਨਹੀਂ ਖੜੀ। ਭਗਵੰਤ ਮਾਨ ਸਰਕਾਰ ਇਹਨਾਂ ਦੇ ਸਟੈਂਡ ਮੂਹਰੇ ਬੜੀ ਛੇਤੀ ਦਬ ਜਾਂਦੀ ਰਹੀ ਹੈ। ਲੋਕਾਂ 'ਚ ਇਹ ਵਿਚਾਰ ਆ, ਲੋਕ ਆਮ ਹੀ ਕਹਿੰਦੇ ਰਹੇ ਆ ਵੀ ਪ੍ਰਤਾਪ ਸਿੰਘ ਕੈਰੋਂ ਨੇ, ਲੋਕ ਕਹਿੰਦੇ ਇੱਕ ਵਾਰ ਐਕਸ਼ਨ ਲਿਆ ਸੀ, ਪਟਵਾਰੀ ਜਿਹੜੇ ਸੀ ਉਹਨਾਂ ਨੇ ਇਸ ਤਰ੍ਹਾਂ ਕੀਤਾ, ਉਹਨੇ ਨਵੇਂ ਰੱਖ ਲਏ ਸੀ। ਤਾਂ ਭਗਵੰਤ ਮਾਨ ਸਰਕਾਰ ਇਸ ਤਰ੍ਹਾਂ ਦਾ ਐਕਸ਼ਨ ਕਦੇ ਦਿਖਾ ਨਹੀਂ ਸਕੀ। ਇੱਕ ਵਾਰੀ ਭਗਵੰਤ ਮਾਨ ਨੇ 2 ਘੰਟੇ ਦਾ ਸਮਾਂ ਦਿੱਤਾ ਸੀ ਸ਼ੁਰੂ ਸ਼ੁਰੂ 'ਚ ਵੀ ਜਾਂ ਆਜੋ ਡਿਊਟੀ ਤੇ ਜਾਂ ਮੈਂ ਐਕਸ਼ਨ ਲਵਾਂਗਾ। ਲੋਕਾਂ ਨੇ ਬਹੁਤ ਸਲਾਹਿਆ ਸੀ। ਦੇਖੋ, ਅੱਜ ਭਗਵੰਤ ਮਾਨ ਸਰਕਾਰ ਜੇ ਕਹਿੰਦੀ ਹੈ ਕਿ ਭ੍ਰਿਸ਼ਟਾਚਾਰ ਖਤਮ ਕਰਨਾ ਹੈ, ਸੱਚੀ ਮੁੱਚੀ ਲੈ ਮੈਂ ਵੱਜ ਕੇ ਕਹਿਣਾ, ਮੈਂ ਠੋਕ ਵਜਾ ਕੇ ਕਹਿਣਾ, ਹਾਂ, ਇਸ ਮਹਿਕਮੇ 'ਚ ਰਿਸ਼ਵਤ ਬਹੁਤ ਚੱਲਦੀ ਆ।
ਬਹੁਤ ਚੱਲਦਾ, ਹਾਂਜੀ।
ਤੇ ਜਿਹੜਾ ਵੀ ਵੀਰ ਤਹਿਸੀਲਦਾਰ ਮੇਰੀ ਇਸ ਗੱਲ ਨੂੰ ਗਲਤ ਸਾਬਤ ਕਰੇਗਾ, ਮੈਂ ਦਿਲੋਂ ਸਨਮਾਨ ਕਰਾਂਗਾ, ਮੈਂ ਦਿਲੋਂ ਕਹਾਂਗਾ ਵੀ ਤੂੰ ਘੈਂਟ ਬੰਦਾ। ਪਰ ਸਾਬਤ ਕਰੇ, ਕੈਮਰੇ ਅੱਗੇ ਆ ਕੇ ਕਵੇ ਵੀ ਇੱਕ ਵੀ ਬੰਦਾ, ਚੈਲੰਜ ਕਰਵਾਉਂਗਾ ਨਾ ਮੈਂ। ਜਿਹੜਾ ਮੇਰੇ ਕੋਲ ਆਏਗਾ ਇਹ ਗੱਲ ਕਰਨ ਵੀ ਮੈਂ ਨਹੀਂ ਲੈਂਦਾ, ਮੈਂ ਕੈਮਰੇ ਤੇ ਚੈਲੰਜ ਕਰਾਉਂਗਾ ਉਹਦੇ ਤੋਂ ਵੀ ਕਰ ਚੈਲੰਜ, ਵੀ ਜੇ ਮੈਂ ਕਿਸੇ ਤੋਂ ਵੱਢੀ ਖਾਧੀ ਹੈ ਤੇ ਸਾਹਮਣੇ ਆਊ। ਤਾਂ ਲਾਈਨ ਲੱਗ ਜਾਂਦੀ ਕਈ ਵਾਰੀ ਥੱਲੇ, ਤੇ ਹਿੰਮਤ ਨਹੀਂ ਪੈਣੀ ਇਹ ਗੱਲ ਕਹਿਣ ਦੀ।
ਸਹੀ ਗੱਲ ਹੈ।
ਸੋ ਉਹ ਕਹਿੰਦਾ, ਜੱਗ ਮੈਂ ਉੱਤਮ ਕਾਢੀਐ ਤਾਂ ਵਿਰਲੇ ਕੇਈ ਕੇ। ਸਾਡੀ ਜਿਹੜੀ ਗੁਰੂ ਸਾਹਿਬਾਨਾਂ ਦੇ ਇਹ ਮਹਾਵਾਕ ਨੇ, ਤਾਂ ਇਹ ਬੜੇ ਬੜੇ ਮਹਾਨ ਵਾਕ ਨੇ। ਤੋ ਅੱਜ ਜਿਹੜੀ ਇਹਨਾਂ ਨੇ ਹੜਤਾਲ ਕੀਤੀ ਆ, ਜਨਤਾ ਨੂੰ ਰੱਜ ਕੇ ਦੁਖੀ ਕੀਤਾ ਜਾ ਰਿਹਾ। ਜਨਤਾ ਦੇ ਜਾਇਜ਼ ਕੰਮ ਜਿਹੜੇ ਆ, ਲੋਕੀ ਧੱਕੇ ਖਾ ਰਹੇ ਨੇ ਔਰ ਮੌਜ ਨਾਲ ਛੱਡ ਕੇ ਕੰਮ ਤਹਿਸੀਲਦਾਰ ਸਾਹਿਬ ਬਹਿ ਗਏ ਨੇ। ਉਹ ਕਹਿੰਦੇ ਨੇ ਵੀ ਸਾਡੇ ਤੇ ਨਾ ਨਜਾਇਜ਼ ਛਾਪੇ ਵੱਜ ਰਹੇ ਨੇ ਭ੍ਰਿਸ਼ਟਾਚਾਰ ਦੇ, ਸਾਡੇ ਤੇ ਨਜਾਇਜ਼ ਦੋਸ਼ ਲੱਗ ਰਹੇ ਨੇ। ਤਹਿਸੀਲਦਾਰ ਸਾਹਿਬਾਨੋ, ਤੁਹਾਡੀ ਹੜਤਾਲ ਬਾਰੇ ਲੋਕਾਂ ਦੇ ਕਮੈਂਟ ਕੀ ਨੇ, ਕਿਰਪਾ ਕਰਕੇ ਉਹ ਵੀ ਚੈੱਕ ਕਰ ਲਓ।
ਲੋਕਾਂ ਨੂੰ ਪੁੱਛੋ।
ਲੋਕਾਂ ਨੂੰ ਪੁੱਛ ਲਓ ਵੀ ਕਮੈਂਟ ਤਾਂ ਚੈੱਕ ਕਰੋ। ਜਿਹੜੀ ਵੀ ਖਬਰ ਜਿਹੜੇ ਚੈਨਲ ਤੇ ਚੱਲੀ ਹੈ ਵੀ ਤਹਿਸੀਲਦਾਰ ਹੜਤਾਲ ਤੇ, ਤੇ ਥੱਲੇ ਪਬਲਿਕ ਦੇ ਕਮੈਂਟ ਪੜ੍ਹੋ। ਇੱਕ ਵੀ ਕਮੈਂਟ ਐਸਾ ਨਹੀਂਗਾ ਵੀ ਯਾਰ ਇਹਨਾਂ ਵਿਚਾਰਿਆਂ ਨਾਲ ਤਾਂ ਧੱਕਾ ਹੋ ਰਿਹਾ ਹੈ, ਤਾਂ ਇਮਾਨਦਾਰ ਬੜੇ ਨੇ। ਲੋਕ ਕਹਿੰਦੇ ਹੀ ਨਹੀਂ ਇਹ ਗੱਲ, ਲੋਕਾਂ ਦਾ ਵਾਹ ਪੈਂਦਾ।
ਉਹਨਾਂ ਨੂੰ ਪਤਾ ਹੈ ਜੀ।
ਦੇਖੋ, ਕੋਈ ਵਿਰਲਾ ਅਫਸਰ ਚੰਗਾ ਵੀ ਹੈ, ਹੋਣਗੇ ਕਈ, ਉਹਨਾਂ ਦਾ ਬਾਰ-ਬਾਰ ਆਪਾਂ ਸਨਮਾਨ ਦੀ ਗੱਲ ਕੀਤੀ ਹੈ। ਦੇਖੋ, ਭ੍ਰਿਸ਼ਟਾਚਾਰ ਆ ਜਿਹੜਾ, ਇਹ ਪੰਜਾਬ ਔਰ ਦੇਸ਼ ਦੀ ਰਗ-ਰਗ ਚ ਵਸ ਗਿਆ, ਪਰ ਇਹਦੀ ਜੜ ਤਹਿਸੀਲਦਾਰ ਨਹੀਂ ਗੇ, ਇਹਦੀ ਜੜ ਸਿਸਟਮ ਹੈ। ਤਹਿਸੀਲਦਾਰ ਨੇ, ਚਾਹੇ ਪਟਵਾਰੀ ਨੇ, ਕਾਨੂੰਗੋ ਨੇ, ਪੁਲਿਸ ਹੈ, this is part of system, they are part of system. ਉਹ ਤਾਂ ਸਿਸਟਮ ਦਾ ਇੱਕ ਹਿੱਸਾ ਨੇ। ਸੋ ਸਿਸਟਮ ਕਿੱਥੋਂ ਵਿਗੜਦਾ ਹੈ? ਤੁਸੀਂ ਦੇਖੋ, ਜਦੋਂ ਵੋਟਾਂ ਪੈਂਦੀਆਂ ਨੇ, ਜਦੋਂ ਸਰਕਾਰਾਂ ਬਣਦੀਆਂ ਨੇ, ਉਦੋਂ ਭ੍ਰਿਸ਼ਟਾਚਾਰ ਸ਼ੁਰੂ ਹੋ ਜਾਂਦਾ। ਸਰਕਾਰਾਂ ਬਣਦੀਆਂ ਹੀ ਗਲਤ ਤਰੀਕਿਆਂ ਨਾਲ, ਭ੍ਰਿਸ਼ਟ ਤਰੀਕਿਆਂ ਨਾਲ। ਗਰੀਬ ਲੋਕਾਂ ਦੀਆਂ ਵੋਟਾਂ ਖਰੀਦਣ ਲਈ ਪੈਸੇ, ਔਰ ਫਿਰ ਸ਼ਰਾਬਾਂ ਵੰਡੀਆਂ ਜਾਂਦੀਆਂ ਨੇ, ਹੋਰ ਨਸ਼ੇ ਵੰਡੇ ਜਾਂਦੇ ਨੇ, ਸਿੱਧੀ ਵੋਟ ਖਰੀਦੀ ਜਾਂਦੀ ਹੈ। ਜੋ ਕੰਮ ਕਰਨੇ ਨਹੀਂ ਹੁੰਦੇ, ਉਹ ਝੂਠੇ ਲਾਰੇ ਲੋਕਾਂ ਨੂੰ ਲਾਏ ਜਾਂਦੇ ਨੇ। ਜਦੋਂ ਭ੍ਰਿਸ਼ਟਾਚਾਰ ਤੇ ਗਲਤ ਤਰੀਕਿਆਂ ਨਾਲ ਇਦਾਂ ਸਰਕਾਰਾਂ ਬਣਦੀਆਂ ਨੇ, ਤਾਂ ਫਿਰ ਉਸ ਤੋਂ ਬਾਅਦ ਉਹ ਭ੍ਰਿਸ਼ਟਾਚਾਰ ਸਾਰੇ ਸਿਸਟਮ 'ਚ ਉੱਤੋਂ ਤੋਂ ਥੱਲੇ ਤੱਕ ਫੈਲਣਾ ਹੁੰਦਾ। ਜੇ ਅੱਜ ਭਗਵੰਤ ਮਾਨ ਸਰਕਾਰ ਨੇ ਕਿਹਾ ਵੀ ਅਸੀਂ ਖਤਮ ਕਰਨਾ ਭ੍ਰਿਸ਼ਟਾਚਾਰ, ਹੁਣ ਤੱਕ 3 ਸਾਲ ਹੋ ਗਏ, ਹੋਇਆ ਤਾਂ ਨਹੀਂ ਤੁਹਾਡੇ ਤੋਂ, ਪਰ ਜੇ ਤੁਸੀਂ ਅੱਜ ਕੋਸ਼ਿਸ਼ ਕਰਨੀ ਚਾਹੁੰਦੇ ਹੋ, ਅਸੀਂ ਕਹਿੰਦੇ ਹਾਂ ਵਧੀਆ ਕਰ ਰਹੇ ਹੋ। ਅਸੀਂ ਕੋਈ ਸਰਕਾਰਾਂ ਦੇ ਹਰ ਗੱਲ ਦੀ ਆਲੋਚਨਾ ਹੀ ਨਹੀਂ ਕਰਨੀ, ਠੀਕ ਕਰ ਰਹੇ ਹੋ। ਤਹਿਸੀਲਦਾਰ ਵੀ ਜੇ ਕੋਈ ਚੰਗਾ ਕੰਮ ਕਰਨਗੇ ਜਾਂ ਕੋਈ ਇਮਾਨਦਾਰ ਤਹਿਸੀਲਦਾਰ ਨੇ, ਅਸੀਂ ਦੋ ਵਾਰੀ 10 ਵਾਰੀ ਸਲੂਟ ਕਰਾਂਗੇ ਵੀ ਯਾਰ ਬੰਦਾ ਹੀ ਬੜਾ ਇਮਾਨਦਾਰ ਹੈ। ਤਾਂ ਅੱਜ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਤਹਿਸੀਲਦਾਰਾਂ ਨੇ ਹੜਤਾਲ ਕੀਤੀ ਹੈ, ਮੁੱਦਾ ਕੀ ਹੈ ਵੀ ਭ੍ਰਿਸ਼ਟਾਚਾਰ ਦੀ ਕਾਰਵਾਈ ਹੋਈ ਰਹੀ ਜੀ ਸਾਡੇ ਬੰਦਿਆਂ ਤੇ। ਹੈਂ, ਭ੍ਰਿਸ਼ਟਾਚਾਰ ਦੀ ਕਾਰਵਾਈ ਜੇ ਝੂਠੀ ਹੋਊਗੀ, ਅਦਾਲਤ 'ਚ ਸਾਬਤ ਕਰਨਾ ਨਾ। ਸਰਕਾਰ ਨੂੰ ਕੀ ਤਹਿਸੀਲਦਾਰਾਂ ਨਾਲ ਲਾਗ ਡਾਟ ਹੈ ਬਈ?
ਹਾਂਜੀ।
ਸਰਕਾਰ ਨੇ ਮੰਨ ਲਓ ਆਪਦੇ ਨੰਬਰ ਵੀ ਬਣਾਉਣੇ ਹੋਣ, ਉਹ ਬੜੇ ਹੋਰ ਮਹਿਕਮੇ ਨੇ, ਹਰ ਮਹਿਕਮੇ ਦੇ ਵਿੱਚੋਂ ਬੰਦੇ ਫੜ ਕੇ ਨੰਬਰ ਬਣਾ ਸਕਦੀ ਆ, ਜਾਂ ਝੂਠੇ ਫੜਨੇ ਹੋਣ। ਕੱਲੇ ਤਹਿਸੀਲਦਾਰਾਂ ਨਾਲ ਸਰਕਾਰ ਦੀ ਕੀ ਵੈਰ ਹੈ, ਕੀ ਕੀ ਦੁਸ਼ਮਣੀ ਹੋ ਸਕਦੀ ਹੈ? ਕੋਈ ਵੀ ਨਹੀਂ।
ਤਹਿਸੀਲਦਾਰ ਸਾਹਿਬ ਬੜੀ ਮੌਜ ਨਾਲ ਹੜਤਾਲ ਤੇ ਚਲੇ ਗਏ ਨੇ, ਜਨਤਾ ਦੀ ਖੱਜਲ ਖੁਆਰੀ ਹੋ ਰਹੀ ਆ। ਪਹਿਲਾਂ ਤਾਂ ਉਹਨਾਂ ਨੂੰ ਬੇਨਤੀ ਆ ਵੀ ਯਾਰ ਐਵੇਂ ਨਾ ਕਰੋ, ਜਨਤਾ ਦੇ ਵਿੱਚ ਪਹਿਲਾਂ ਹੀ ਅਕਸ ਬਹੁਤ ਹੇਠਲਾ ਤੇ ਹੋਰ ਖਰਾਬ ਨਾ ਕਰੋ।
ਹਾਂਜੀ, ਹਾਂਜੀ,
ਬੇਨਤੀ ਆ, ਆ ਜਾਓ ਕੰਮ ਤੇ। ਪਰ ਅਸੀਂ ਕੌਣ ਹੁੰਨੇ ਆ, ਸਾਡੀ ਕੌਣ ਮੰਨਦਾ? ਤੁਸੀਂ ਅਫਸਰ, ਅਸੀਂ ਆਮ ਜੇ ਬੰਦੇ। ਪਰ ਹੁਣ ਮੈਂ ਸਰਕਾਰ ਨੂੰ ਕਹੂੰਗਾ, ਜੇ ਤਾਂ ਤੁਸੀਂ ਤਹਿਸੀਲਦਾਰਾਂ ਨੂੰ ਜਾਣ ਕੇ ਟਾਰਗੇਟ ਕਰ ਰਹੇ ਹੋ ਫਿਰ ਤਾਂ ਹੈ ਗਲਤ, ਪਰ ਇਹ ਤਾਂ ਲੱਗਦਾ ਨਹੀਂ। ਤੇ ਫਿਰ ਹੁਣ ਤਹਿਸੀਲਦਾਰ ਸਾਹਿਬਾਨਾਂ ਦੀ ਇਸ ਹੜਤਾਲ ਦੇ ਮੁੱਦੇ ਤੇ ਸਰਕਾਰ ਕੋਈ ਨਾ ਕੋਈ ਆਪਦਾ ਜਾਂ ਤਾਂ ਸਪਸ਼ਟੀਕਰਨ ਦੇਵੇ ਜਨਤਾ ਦੇ ਵਿੱਚ, ਤੇ ਜਾਂ ਫਿਰ ਕੋਈ ਨਾ ਕੋਈ ਨੀਤੀ ਲੈ ਕੇ ਆਵੇ, ਐਕਸ਼ਨ ਲੈ ਕੇ ਆਵੇ।
ਹਾਂਜੀ।
ਦੇਖੋ, ਤਹਿਸੀਲਦਾਰਾਂ ਦੀਆਂ ਹੋਰ ਵੀ ਕਈ ਮੰਗਾਂ ਹੋ ਸਕਦੀਆਂ, ਉਹਨਾਂ ਮੰਗਾਂ ਦਾ ਨਹੀਂ ਮੈਨੂੰ ਪਤਾ, ਉਹ ਜਾਇਜ਼ ਵੀ ਹੋ ਸਕਦੀ ਹੈ ਕੋਈ। ਪਰ ਆਹ ਜਿਹੜੀ ਗੱਲ ਆ ਰਹੀ ਹੈ ਵੀ ਤਹਿਸੀਲਦਾਰਾਂ ਦੇ ਉੱਪਰ ਭ੍ਰਿਸ਼ਟਾਚਾਰ ਦੀਆਂ ਕਾਰਵਾਈਆਂ ਹੁੰਦੀਆਂ ਤੇ ਉਹ ਕਹਿੰਦੇ ਸਾਡਾ ਅਕਸ ਖਰਾਬ ਹੁੰਦਾ। ਅਕਸ ਖਰਾਬ ਜੇ ਹੁੰਦਾ ਹੈ ਤਾਂ ਜਿਹੜਾ ਤਹਿਸੀਲਦਾਰ ਇਹ ਬਾਂਹ ਕੱਢ ਕੇ ਕਹਿ ਦੇਗਾ, ਵੱਖ-ਵੱਖ ਚੈਨਲਾਂ ਤੇ ਬੋਲੋ, ਮੀਡੀਆ 'ਚ, ਮੈਂ ਕਹਿੰਦਾ ਤਹਿਸੀਲਦਾਰ ਸਾਹਿਬਾਨਾਂ ਦੀ ਜਿਹੜੀ ਜਥੇਬੰਦੀ ਆ ਉਹਦੇ ਆਗੂ ਮੀਡੀਆ 'ਚ ਕਹਿ ਦੇਣ ਵੀ ਅਸੀਂ ਚਵਾਨੀ ਨਹੀਂ ਲੈਂਦੇ, ਜਨਤਾ 'ਚ ਜਿਹਦੇ ਤੋਂ ਵੀ ਕਦੇ ਅਸੀਂ ਕੋਈ ਚਵਾਨੀ ਲਈ ਆ ਉਹ ਸਾਡੇ ਸੋਸ਼ਲ ਮੀਡੀਆ ਤੇ ਲਿਖ ਕੇ ਪਾਵੇ ਵੀ ਅਸੀਂ ਲਈ ਆ।
ਫਿਰ ਵੀ ਮੈਂ ਸਾਨੂੰ ਕੋਈ ਕਵੇ।
ਜੇ ਹਿੰਮਤ ਇਹ ਤਹਿਸੀਲਦਾਰ ਸਾਹਿਬ ਕਰ ਦੇਣ ਤਾਂ ਮੇਰਾ ਮਨ ਬਾਗੋ ਬਾਗ ਹੋ ਜੂ। ਫਿਰ ਆਪਾਂ ਵੀ ਤਹਿਸੀਲਦਾਰਾਂ ਦੀ ਹੜਤਾਲ ਦੇ ਨਾਲ ਆ, ਫਿਰ ਪਬਲਿਕ ਨਾਲ ਹੋ ਜੂਗੀ, ਫਿਰ ਬੜੀ ਗਿਣਤੀ ਲੋਕ ਆ ਜਾਣਗੇ।
ਹਾਂਜੀ,
ਪਰ ਇੰਨੀ ਗੱਲ ਕਹਿਣ ਲਈ ਜਿਗਰਾ ਚਾਹੀਦਾ, ਦਾਮਨ ਸਾਫ਼ ਚਾਹੀਦਾ, ਤੇ ਉਹ ਸਾਫ਼ ਦਾਮਨ ਮੈਂ ਫਿਰ ਕਹੂੰਗਾ ਸਾਡੇ ਮਹਾਵਾਕ ਨੇ, ਜੱਗ ਮੈਂ ਉੱਤਮ ਕਾਢੀਏ ਵਿਰਲੇ ਕਈ ਕਈ। ਹੁਣ ਜਿਹੜੇ ਕਈ ਬਾਹਰਲੇ ਦੇਸ਼ ਨੇ ਉਹਨਾਂ 'ਚ ਬਹੁਤ ਇਮਾਨਦਾਰੀ ਹੈ, ਨਹੀਂ ਉੱਥੇ ਲੈਂਦਾ ਕੋਈ ਰਿਸ਼ਵਤ।
ਹਾਂਜੀ, ਸਹੀ ਗੱਲ।
ਜੇ ਕੋਈ ਉੱਥੇ ਕਿਸੇ ਨੂੰ ਹਰਾਮ ਦੀ ਕਮਾਈ ਆਫਰ ਕਰੇ ਤੇ ਅਗਲਾ ਲੜ ਪੈਂਦਾ ਅੱਗੋਂ ਵੀ ਤੂੰ ਮੈਨੂੰ ਘਟੀਆ ਸਮਝਦਾ।
ਉਹ ਹਾਂਜੀ।
ਔਰ ਇਹ ਹਰਾਮ ਦੀ ਕਮਾਈ ਅੱਜ ਤੱਕ ਕਿਸੇ ਨੂੰ ਪਚੀ ਵੀ ਨਹੀਂ, ਫਲੀ ਵੀ ਨਹੀਂ, ਨਾ ਇਹ ਫਲਦੀ ਹੁੰਦੀ ਆ।
ਹਾਂਜੀ।
ਸੋ ਮੈਂ ਜਿੰਨੇ ਭੈਣਾਂ ਭਰਾ ਦੇਖ ਰਹੇ ਉਹਨਾਂ ਨੂੰ ਕਹੂੰਗਾ ਆਪਣਾ ਕਮੈਂਟ ਤੁਸੀਂ ਵੀ ਕਰ ਦਿਓ, ਤੁਹਾਨੂੰ ਕੀ ਲੱਗਦਾ। ਬਹੁਤ ਮਿਹਰਬਾਨੀ।